ਪਿਛੋਕੜ ਤੋਂ ਲੈ ਕੇ ਹੁਣ ਤੱਕ ਅ, ਕਿਸ ਟਾਈਮ ਤੋਂ ਤੁਸੀਂ ਕਵਿਸ਼ਰੀ ਅ, ਗਾਉਣ ਲੱਗੇ ਜਾਂ ਲਿਖਣ ਲੱਗੇ?
ਗਾਉਣ ਦਾ ਸ਼ੌਂਕ ਵੈਸੇ ਬਚਪਨ ਤੋਂ ਹੀ ਸੀਗਾ, ਸਕੂਲ ਟਾਈਮ ਸਕੂਲ ਦੇ ਵਿੱਚ ਗਾਉਂਦੇ ਰਹੇ ਹਾਂ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ।
ਜਿਹੜੇ ਪ੍ਰੋਗਰਾਮ ਤੁਸੀਂ ਲਾਉਣ ਗਏ ਕੈਮਲੂਪਸ ਤੇ ਸਰੀ, ਉਹ ਵੈਸੇ ਹੀ ਸ਼ੌਂਕੀਆ ਤੌਰ ਤੇ ਗਏ ਸੀ ਕਿ ਉਹਦੇ ਚੋਂ ਤੁਹਾਨੂੰ ਕੁਝ ਮਿਲਿਆ ਵੀ?
ਜਦ ਵੀ ਜੂਨ ਮਹੀਨਾ ਆਵੇ, ਸਾਡੇ ਸੱਟ ਕਲੇਜੇ ਲਾਵੇ, ਅੱਖਾਂ ਅੱਗੇ ਆ ਜਾਵੇ ਜੋ ਅੱਗ ਧੁਖਦੀ ਅੰਦਰ ਦੀ।
ਤੇ ਬਿਜ਼ਨਸ ਦੇ ਨਾਲ ਕੀ ਤੁਸੀਂ ਕਦੇ ਸੋਚਿਆ ਵੀ ਵੀ ਮੈਂ ਬਿਜ਼ਨਸ ਉਹ ਛੱਡ ਕੇ ਤੇ ਇਧਰਲੇ ਪਾਸੇ ਫੁੱਲ ਟਾਈਮ ਹੋ ਜਾ? ਤੁਸੀਂ ਦੇਖੋ, ਕਵਿਸ਼ਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਸੀਂ ਗੁਰੂ ਘਰ ਦੇ ਵਿੱਚ ਵੀ ਬੋਲ ਸਕਦੇ ਆ, ਗਾ ਸਕਦੇ ਆ, ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਵੀ ਗਾ ਸਕਦੇ ਆ, ਬੋਲ ਸਕਦੇ ਆ, ਤੁਸੀਂ ਇਕੱਲੇ ਬਹਿ ਕੇ ਵੀ।
ਹਾਂਜੀ,
ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਲਾ ਦਿੱਤੀ ਅਤੇ ਕਲਾ ਦੇ ਨਾਲ ਅੱਜ ਅਸੀਂ ਸਾਡੀ ਸਾਈਕਲ ਲੈਣ ਦੀ ਔਕਾਤ ਵੀ ਨਹੀਂ ਸੀ ਅਤੇ ਅੱਜ ਅਸੀਂ ਜਹਾਜ਼ਾਂ 'ਤੇ ਸੈਰਾਂ ਕਰ ਲਈਆਂ।
ਹਾਂਜੀ ਦੋਸਤੋ, ਮੈਂ Suritam Rai, host Punjabi Link Media group ਤੇ ਅੱਜ ਕਲੋਨੇ ਦੇ ਸਟੂਡੀਓ ਵਿੱਚ ਹਾਂ ਤੇ ਅੱਜ ਮੇਰੇ ਕੋਲੇ ਬਹੁਤ ਵਧੀਆ ਵਧੀਆ ਦੋ ਇਨਸਾਨ ਸਟੂਡੀਓ ਦੇ ਵਿੱਚ ਆਏ ਆ। ਇੱਕ ਸਰਬਜੀਤ ਖੈਹਰਾ ਜੀ ਆ, ਜਿਹੜੇ ਕਲੋਨੇ ਦੇ ਬਹੁਤ ਕਾਮਯਾਬ ਬਿਜ਼ਨਸਮੈਨ ਆ ਤੇ ਨਾਲ ਦੀ ਨਾਲ ਉਹ ਬਿਜ਼ਨਸ ਦੇ ਨਾਲ ਆਪਦਾ ਕਵਿਸ਼ਰੀ ਦਾ ਵੀ ਥੋੜ੍ਹਾ ਬਹੁਤਾ ਸ਼ੌਂਕ ਵੀ ਰੱਖਦੇ ਆ ਤੇ ਪ੍ਰੋਫੈਸ਼ਨਲੀ ਵੀ ਕਵਿਸ਼ਰੀਆਂ ਰਿਕਾਰਡ ਕਰੀਆਂ ਇਹਨਾਂ ਨੇ, ਲਿਖੀਆਂ ਵੀ ਆ। ਸੋ ਨਾਲ ਦੀ ਨਾਲ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਵਾਲੇ, ਜਿਹੜੇ ਕਵਿਸ਼ਰੀ ਜਥੇ ਜੱਥਾ ਚਲਾਉਂਦੇ ਵੀ ਰਹੇ ਆ ਤੇ ਹੁਣ ਕੋਈ ਦੋ ਸਾਲ ਤੋਂ ਕੈਨੇਡਾ ਦੇ ਵਿੱਚ ਆਏ ਵੇ ਆ। ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਤੇ ਨਾਲ ਦੀ ਨਾਲ ਅਸੀਂ ਸਵਾਗਤ ਕਰਦੇ ਹਾਂ ਖੈਹਰਾ ਸਾਹਿਬ Punjabi Link Media ਗਰੁੱਪ ਤੇ।
Thank you ਜੀ। ਆਪਣੇ Punjabi Link Media ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਅੰਮ੍ਰਿਤਪਾਲ ਜੀ, ਤੁਹਾਡਾ ਵੀ ਸਵਾਗਤ ਹੈ Punjabi Link Media ਗਰੁੱਪ ਤੇ।
ਬਹੁਤ ਬਹੁਤ ਧੰਨਵਾਦ ਜੀ Punjabi Link Media ਗਰੁੱਪ ਦਾ, ਜਿਨ੍ਹਾਂ ਨੇ ਦਾਸਰਿਆਂ ਦਾ ਜਿਹੜਾ ਉਹ ਅੱਜ ਇੱਥੇ ਬੁਲਾ ਕੇ ਇੱਦਾਂ ਮਾਨ ਸਨਮਾਨ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਖੈਹਰਾ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਾਂਗੇ।
ਹਾਂਜੀ।
ਥੋੜ੍ਹਾ ਜਿਹਾ ਸਾਡੇ ਸੁਣਨ ਤੇ ਦੇਖਣ ਵਾਲਿਆਂ ਨੂੰ ਆਪਦੇ ਬਾਰੇ, ਜਿਹੜੀ ਪਿਛੋਕੜ ਤੋਂ ਲੈ ਕੇ ਹੁਣ ਤੱਕ, ਕਿਸ ਟਾਈਮ ਤੋਂ ਤੁਸੀਂ ਕਵਿਸ਼ਰੀ ਗਾਉਣ ਲੱਗੇ ਜਾਂ ਲਿਖਣ ਲੱਗੇ ਤੇ ਕਦੋਂ ਤੋਂ ਤੁਸੀਂ ਬਿਜ਼ਨਸ, ਥੋੜ੍ਹੀ ਜਿਹਾ ਬਰੀਫ ਜਿਹਾ ਇੰਟਰੋਡਕਸ਼ਨ ਕਰਾ ਦਿਓ।
ਆ ਜੀ ਮੇਰਾ ਪਿੰਡ ਸੁਖੀਆ ਨੰਗਲ, ਜ਼ਿਲ੍ਹਾ ਕਪੂਰਥਲਾ, ਪੰਜਾਬ।
ਹੂੰ ਹੂੰ ਹਾਂਜੀ।
ਗਾਉਣ ਦਾ ਸ਼ੌਂਕ ਵੈਸੇ ਬਚਪਨ ਤੋਂ ਹੀ ਸੀਗਾ, ਸਕੂਲ ਟਾਈਮ ਸਕੂਲ ਦੇ ਵਿੱਚ ਗਾਉਂਦੇ ਰਹੇ ਹਾਂ।
ਸਕੂਲ ਟਾਈਮ 'ਚ ਕਦੋਂ ਕੁ ਤੋਂ, ਕਿਹੜੀ ਜਮਾਤ ਤੋਂ?
ਮੈਂ ਚੌਥੀ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਤੋਂ ਥੋੜ੍ਹਾ ਥੋੜ੍ਹਾ ਗਾਉਂਦੇ ਸੀਗੇ।
ਅੱਛਾ, ਉਦੋਂ ਪਤਾ ਸੀ ਵੀ ਥੋੜ੍ਹਾ ਜਿਹਾ ਜੇ ਗਾਈਏ ਤਾਂ ਲੋਕ ਸੁਣਦੇ ਆ, ਵੀ ਐਂਟਰਟੇਨਮੈਂਟ ਹੁੰਦੀ ਆ, ਕਿ ਉੱਦਾਂ ਹੀ ਦੇਖ ਸੁਣ ਕੇ ਹੀ?
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਸੀਗੀ।
ਹਾਂ।
ਵੈਸੇ ਜਦੋਂ ਸ਼ਨੀਵਾਰ ਨੂੰ ਬਾਲ ਸਭਾ ਲੱਗਦੀ ਹੁੰਦੀ ਸੀਗੀ ਅਤੇ ਟੀਚਰ ਕਹਿੰਦੇ ਹੁੰਦੇ ਜਿਹਨੇ ਕਿਤੇ ਗੀਤ ਗਾਉਣਾ ਸਾਡੇ, ਮੈਂ ਆਪਣੇ ਨਾਨਕਾ ਪਿੰਡ ਕਲਾਰਾਂ, ਜ਼ਿਲ੍ਹਾ ਜਲੰਧਰ, ਉੱਥੇ ਪੜ੍ਹਦਾ ਹੁੰਦਾ ਸੀ ਅਤੇ ਮਾਸਟਰ ਬਖਸ਼ੀਸ਼ ਸਿੰਘ ਜੀ ਸਿੱਧਵਾਂ ਦੋਨਾਂ ਤੋਂ ਹੁੰਦੇ ਸੀਗੇ।
ਹੂੰ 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 ਹੂੰ
ਉਹਨਾਂ ਨੂੰ ਜਦੋਂ ਪਤਾ ਲੱਗਾ ਮੈਂ ਗਾਉ ਗਾਉਣ ਦਾ ਸ਼ੌਂਕ ਰੱਖਦਾ ਤਾਂ ਉਹਨਾਂ ਨੇ ਬੜਾ ਮੈਨੂੰ ਹੱਲਾਸ਼ੇਰੀ ਦਿੱਤੀ ਅਤੇ ਉਹਨਾਂ ਨੇ ਮੈਨੂੰ ਹਰ ਸ਼ਨੀਵਾਰ ਖੜ੍ਹੇ ਕਰ ਲੈਣਾ, ਕਹਿਣਾ ਚੱਲ ਸੁਣਾ ਕੁਛ ਨਾ ਕੁਛ।
ਹੂੰ
ਅਤੇ ਉਸ ਟਾਈਮ ਕੋਈ ਗੀਤਾਂ ਬਾਰੇ ਜ਼ਿਆਦਾ ਪਤਾ ਤਾਂ ਨਹੀਂ ਹੁੰਦਾ ਸੀ, ਬਸ ਜੋ ਮੂੰਹ 'ਚ ਆਇਆ ਉਹੀ ਗਾਈ ਜਾਣਾ।
ਹੂੰ ਪਰ ਪ੍ਰੈਕਟਿਸ ਜਿਹੜੀ ਆ ਉਹ ਬਾਲ ਸਭਾ ਤੋਂ ਹੋਈ।
ਹਾਂਜੀ ਹਾਂਜੀ।
ਹੂੰ
ਉਸ ਤੋਂ ਬਾਅਦ ਮੈਂ ਆਪਣੇ ਚੌਥੀ ਕਲਾਸ ਵਿੱਚ ਪਿੰਡ ਚਲਾ ਗਿਆ।
ਹੂੰ ਹੂੰ
ਆਪਣੇ ਪਿੰਡ, ਸਾਡੇ ਪਿੰਡ ਨਾਲ ਹੀ ਪਿੰਡ ਆ ਸੰਦਰ ਜਗੀਰ, ਉੱਥੋਂ ਦੇ ਮਾਸਟਰ ਸਰਬਨ ਸਿੰਘ ਜੀ ਹੁੰਦੇ ਸੀਗੇ ਸਾਡੇ ਟੀਚਰ, ਅਤੇ ਉਹਨਾਂ ਨੇ ਵੀ ਮੈਨੂੰ ਹਰ ਸ਼ਨੀਵਾਰ ਕੁਛ ਨਾ ਕੁਛ ਗਾਉਣ ਦਾ ਮੌਕਾ ਦੇਣਾ।
ਹੂੰ
ਅਤੇ ਹੌਲੀ ਹੌਲੀ ਜਦੋਂ ਕਲਾਸਾਂ ਵੱਧਦੀਆਂ ਗਈਆਂ ਅਤੇ ਨੌਵੀਂ ਦਸਵੀਂ ਦੇ ਵਿੱਚ ਮੈਂ ਕੀਤੀ ਆ ਸੰਧੂ ਚੱਠਾ ਕਾਲਾ ਸਿੰਘਾਂ ਦੇ ਨਾਲ।
ਅੱਛਾ।
ਉੱਥੇ ਸਾਨੂੰ ਮਾਸਟਰ ਕੁਲਵਿੰਦਰ ਸਿੰਘ ਨਿੱਝਰ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨਾਲ ਮੇਲ ਮਿਲਾਪ ਹੋਇਆ। ਉਹਨਾਂ ਨੇ ਮੈਨੂੰ ਬੁੱਕਾਂ ਪੜ੍ਹਨ ਵੱਲ ਪ੍ਰੇਰਿਤ ਕੀਤਾ। ਉਸ ਟਾਈਮ ਉਹਨਾਂ ਨੇ ਮੈਨੂੰ ਜੇਲ੍ਹ ਚਿੱਠੀਆਂ ਬੁੱਕ ਭਾਈ ਰਣਧੀਰ ਸਿੰਘ ਖਾਲਸਾ ਉਹਨਾਂ ਦੀ ਦਿੱਤੀ, ਉਹ ਪੜ੍ਹੀ।
ਹੂੰ ਹੂੰ
ਨਾਵਲ ਤੂਤਾਂ ਵਾਲਾ ਖੂਹ ਕਾਫੀ ਵਾਰ ਪੜ੍ਹਿਆ ਕਿਉਂਕਿ ਉਹ ਕਲਾਸ ਵਿੱਚ ਲੱਗਾ ਹੋਇਆ ਸੀਗਾ ਨੌਵੀਂ ਦਸਵੀਂ 'ਚ,
ਹਾਂ ਹਾਂ, ਜਸਵੰਤ ਸਿੰਘ ਕੰਵਰ।
ਨਾ ਆਪਣੇ ਸੋਹਣ ਸਿੰਘ ਸੀਤਲ ਹੋਣਾ ਦਾ।
ਅੱਛਾ, ਸੋਹਣ ਸਿੰਘ ਸੀਤਲ, ਯੈਸ।
ਹਾਂਜੀ। ਅਤੇ ਉਹ ਪੜ੍ਹਿਆ ਅਤੇ ਉਦੋਂ ਵੀ ਮੈਂ ਉਦੋਂ ਕਿ ਸਾਡੇ ਕੁਛ ਘਰ ਦਾ ਮਾਹੌਲ ਇੱਦਾਂ ਸੀਗਾ ਕਿ ਬ ਡੈਡੀ ਜੀ ਕਵੀਸ਼ਰੀ ਬਹੁਤ ਸੁਣਦੇ ਸੀਗੇ ਅਤੇ ਮੈਂ ਵੀ ਕਵੀਸ਼ਰੀ ਸੁਣਨ ਲੱਗ ਪਿਆ।
ਹੂੰ
ਅਤੇ ਉਦੋਂ ਇੱਕ ਸਾਡੇ ਕਵੀਸ਼ਰ ਲਖਮੀਰ ਸਿੰਘ ਮਸਤ, ਉਹਨਾਂ ਦੀ ਟੇਪ ਆਈ ਸੀ ਪ੍ਰੋਗਰਾਮ ਤੇਰਾ ਨਕਾਤੀ, ਜਿਹਦੇ ਵਿੱਚ ਗੀਤ ਸੀਗਾ
ਹੂੰ ਹੂੰ
ਉਹਨਾਂ ਦੀ ਕਵਿਤਾ ਸੀ ਇੱਕ, ਵਿਹਲਾ ਰੋ ਬਾਪੂ ਜੀ ਕਰਿਆ ਕਰ ਤੂੰ ਲੰਬਰਦਾਰੀ। ਉਹ ਮੈਂ ਸਕੂਲ ਟਾਈਮ ਨੌਵੀਂ ਦਸਵੀਂ ਦੇ ਕਲਾਸ ਵਿੱਚ ਕਾਫੀ ਵਾਰ ਗਾਈ।
ਠੀਕ ਹੈ।
ਅਤੇ ਨਾਲ ਹੀ ਮੈਨੂੰ ਪਹਿਲਾਂ ਤਾਂ ਗਿਆਨੀ ਮੇਜਰ ਸਿੰਘ ਹੀਰਾ, ਜੋ ਕਿ ਅੱਜ ਕੱਲ੍ਹ ਢਾਡੀ ਜਥਾ ਬਹੁਤ ਵਧੀਆ ਚਲਾ ਰਹੇ ਨੇ ਉੱਥੇ, ਉਹਨਾਂ ਨਾਲ ਮੇਲ ਮਿਲਾਪ ਹੋ ਗਿਆ।
ਹੂੰ ਹੂੰ
ਅਤੇ ਉੱਥੇ ਪਿੰਡ ਦੇ ਵਿੱਚ ਜਿੱਦਾਂ ਕੋਈ ਪ੍ਰੋਗਰਾਮ ਹੋਣਾ, ਕਿਸੇ ਦੇ ਅਖੰਡ ਪਾਠ ਹੋਣਾ, ਅਤੇ ਉੱਥੇ ਅਸੀਂ ਦੋਵਾਂ ਨੇ ਕਵਿਸ਼ਰੀ ਕਰਨੀ। ਉਸ ਤੋਂ ਬਾਅਦ ਕਾ ਕੋਹਾਲੇ ਤੋਂ ਮੈਨੂੰ ਇੱਕ ਸੱਜਣ ਮਿਲ ਗਿਆ, ਚੈਂਚਲ ਸਿੰਘ, ਉਹਨਾਂ ਦੇ ਨਾਲ ਕਾਲਾ ਸੰਘਿਆ ਮੱਸਿਆ 'ਤੇ ਕਵਿਸ਼ਰੀ ਕਰਦੇ ਰਹੇ ਹਾਂ।
ਹੂੰ ਹੂੰ ਸੋ ਸਕੂਲ ਟਾਈਮ ਤੋਂ ਹੀ ਚੌਥੀ ਪੰਜਵੀਂ ਤੋਂ ਹੌਲੀ ਹੌਲੀ ਵਿੱਚ ਆਉਂਦੇ ਆਉਂਦੇ ਨੌਵੀਂ ਦਸਵੀਂ 'ਚ ਜਾ ਕੇ ਫਿਰ ਤੁਸੀਂ ਬਾਹਰ ਜਾ ਕੇ ਗਾਉਣ ਲੱਗ ਗਏ।
ਨੌਵੀਂ ਦਸਵੀਂ 'ਚ ਜਾ ਕੇ ਮੈਂ ਜਿੱਦਾਂ, ਹਾਂਜੀ ਹਾਂਜੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਦੌਰ ਇੱਦਾਂ ਦਾ ਵੀ ਆਇਆ ਕਿ ਕੇਸ ਕਤਲ ਕਰਾ ਤੇ ਦੂਸਰੇ ਪਾਸੇ ਨੂੰ ਹੋ ਗਏ।
ਸਾਡੇ ਵਰਗੇ।
ਹਾਂਜੀ, ਗੀਤ ਸੁਣਨ ਲੱਗ ਪਏ, ਗੀਤ ਗਾਉਣ ਲੱਗ ਪਏ ਥੋੜ੍ਹਾ ਥੋੜ੍ਹਾ ਮਾੜਾ ਮੋਟਾ ਕਿਤੇ ਕਿਸੇ ਪ੍ਰੋਗਰਾਮ 'ਤੇ।
ਹਾਂ ਹਾਂ ਹੂੰ ਹੂੰ
ਅਤੇ ਸਬੱਬ ਬਣ ਗਿਆ ਕੈਨੇਡਾ ਆਉਣ ਦਾ ਦੋ ਹਜ਼ਾਰ ਪੰਜ 'ਚ, ਕੈਨੇਡਾ ਪੱਕੇ ਤੌਰ 'ਤੇ ਮੂਵ ਹੋ ਗਏ।
ਠੀਕ ਹੈ।
ਅਤੇ ਪਰ ਜਿਹੜਾ ਅੰਦਰਲਾ ਕੀੜਾ ਉਹ ਚੱਲਦਾ ਹੀ ਰਹਿੰਦਾ ਵਾ।
ਉਹ ਚੱਲਦਾ ਰਹਿੰਦਾ।
ਉਹ ਅਸੀਂ ਵਰਨਨ ਇੱਥੇ ਨਾਲ ਹੀ ਬੀ ਸੀ, ਉੱਥੇ ਮੈਂ ਰਹਿੰਦਾ ਹੁੰਦਾ ਸੀ ਅਤੇ ਸਟੱਕੋ ਦਾ ਕੰਮ ਕਰਦੇ ਸੀਗੇ।
ਹਾਂ ਬਿਲਕੁਲ। ਹੂੰ ਹੂੰ
ਅਤੇ ਜਦੋਂ ਕੰਮ ਕਰਦਿਆਂ ਦੇ ਨਾਲ ਗਾਉਂਦੇ ਰਹਿਣਾ, ਗੁਣਗੁਣਾਉਂਦੇ ਰਹਿਣਾ। ਅਤੇ ਸਾਡੇ ਵਰਨਨ ਗੁਰਦੁਆਰਾ ਸਿੱਖ ਟੈਂਪਲ ਦੇ ਵਿੱਚ ਗਿਆਨੀ ਸਤਵੀਰ ਸਿੰਘ ਹੋਣੀ ਸੀਗੇ, ਉਹਨਾਂ ਨੇ ਦੇਖਿਆ ਮੈਨੂੰ, ਕਹਿੰਦੇ ਤੂੰ ਕਵਿਸ਼ਰੀ ਕਰ ਲੈਂਦਾ?
ਹੂੰ ਹੂੰ
ਮੈਂ ਕਿਹਾ ਹਾਂ, ਥੋੜ੍ਹੀ ਬਹੁਤੀ ਕਰ ਲਈ। ਕਹਿੰਦਾ ਤੂੰ ਕਰਨੀ ਆ। ਉਹਨਾਂ ਨੇ ਇੱਕ ਸੱਜਣ ਨਾਲ ਮਿਲਾਪ ਕਰਾ ਤਾ। ਉਹ ਕਹਿੰਦੇ ਵੀ ਜੇ ਕਵਿਸ਼ਰੀ ਕਰਨੀ ਤਾਂ ਕਵਿਸ਼ਰ ਵਾਲਾ ਮੂੰਹ ਮੇਰਾ ਚਿਹਰਾ ਬਣਾਉਣਾ ਪੈਣਾ।
ਉਹ ਵੀ ਬਣਾਉਣਾ ਪਊਗਾ ਫਿਰ।
ਚਲੋ ਅਸੀਂ ਕੇਸ ਫਿਰ ਰੱਖ ਲਏ, ਕਵਿਸ਼ਰੀ ਕਰਨ ਲੱਗ ਪਏ। ਅਸੀਂ ਤਕਰੀਬਨ ਇਕੱਠਿਆਂ ਨੇ ਦੋ ਕੁ ਸਾਲ ਕਵਿਸ਼ਰੀ ਕੀਤੀ।
ਸਾਨੂੰ ਵੀ ਸੁਣਾ ਦਿਓ ਦੋ ਕੁ ਲਾਈਨਾਂ ਕਿਸੇ ਦੀਆਂ,
ਹਾਂਜੀ,
ਜਿਹੜੀ ਜਿਹੜੀ ਯਾਦ ਆ ਉਹ ਸੁਣਾ ਦਿਓ ਦੋ ਚਾਰ ਲਾਈਨ।
ਜ਼ਰੂਰ ਜੀ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ, ਜੋਗੀ ਨਿਮਾਣਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ।
ਸੋ ਇਹ ਅਮ, ਸਰਬਜੀਤ ਜੀ, ਇਹ ਤੁਸੀਂ ਵਰਣਨ ਫਿਰ ਕਿੰਨਾ ਚਿਰ ਰਹੇ ਤੇ ਕਿੰਨਾ ਚਿਰ ਤੁਸੀਂ ਅ, ਗੁਰੂ ਘਰ ਦੇ ਵਿੱਚ, ਮੇਰਾ ਹਾਲ ਹਰ ਐਤਵਾਰ ਜਾ ਕੇ ਫਿਰ ਕਦੇ ਨਾ ਕਦੇ ਮੌਕਾ ਮਿਲਦਾ ਹੋਊਗਾ ਗਾਉਣ ਦਾ, ਕਿ ਹਰ ਐਤਵਾਰ ਹੀ ਮੌਕਾ ਮਿਲਦਾ ਸੀ?
ਨਹੀਂ, ਵਰਣਨ ਜਦੋਂ ਅਸੀਂ ਰਹਿੰਦੇ ਹੁੰਦੇ ਸੀ, ਮੈਂ ਵਰਣਨ ਕੋਈ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਰਿਹਾ ਵਾਂ।
ਅੱਛਾ।
ਅਤੇ ਦੋ ਹਜ਼ਾਰ ਦਸ ਦੇ ਅੱਠ ਦੇ ਵਿੱਚ ਸੱਜਣ ਮਿਲਿਆ ਸੀਗਾ।
ਅੱਛਾ।
ਉਦੋਂ ਅਸੀਂ ਤਕਰੀਬਨ ਸਾਲ ਕੁ ਇਕੱਠਿਆਂ ਨੇ ਕਵਿਸ਼ਰੀ ਕੀਤੀ। ਵਰਣਨ 'ਤੇ ਅਸੀਂ ਨਹੀਂ ਗਾਇਆ, ਅਸੀਂ ਸਿਰਫ ਗੁਰਦੁਆਰਾ ਸਾਹਿਬ ਸ਼ਾਮ ਨੂੰ ਜਾ ਕੇ ਅਤੇ ਰਿਆਜ਼ ਕਰ ਲਈਦਾ ਸੀਗਾ।
ਅੱਛਾ। ਅੱਛਾ ਅੱਛਾ ਅੱਛਾ, ਠੀਕ ਹੈ।
ਅਤੇ ਉਸ ਤੋਂ ਬਾਅਦ ਅਸੀਂ ਕੈਮਲੂਪਸ ਅਤੇ ਸਰੀ ਦੇ ਵਿੱਚ ਇੱਕ ਦੋ ਵਾਰ ਪ੍ਰੋਗਰਾਮ ਲਾਉਣ ਗਏ ਹਾਂ।
ਹੂੰ।
ਉਸ ਤੋਂ ਬਾਅਦ ਰੁਝੇਵਿਆਂ 'ਚ ਬੀਜੀ ਹੋ ਗਏ ਅਤੇ ਫਿਰ ਕਵਿਸ਼ਰੀ ਛੱਡ ਦਿੱਤੀ।
ਜਿਹੜੇ ਜਿਹੜੇ ਪ੍ਰੋਗਰਾਮ ਤੁਸੀਂ ਲਾਉਣ ਗਏ ਕੈਮਲੂਪਸ ਤੇ ਸਰੀ, ਉਹ ਵੈਸੇ ਹੀ ਸ਼ੌਂਕੀਆ ਤੌਰ ਤੇ ਗਏ ਸੀ ਕਿ ਉਹਦੇ ਚੋਂ ਤੁਹਾਨੂੰ ਕੁਛ ਮਿਲਿਆ ਵੀ?
ਨਹੀਂ, ਉਹ ਵੈਸੇ ਸ਼ੌਂਕੀਆ ਤੌਰ 'ਤੇ ਲਾਏ ਸੀਗੇ।
ਠੀਕ ਹੈ। ਸੋ ਪ੍ਰੋਫੈਸ਼ਨਲੀ ਤੌਰ ਤੇ ਵੀ ਲਾਏ ਆ ਪ੍ਰੋਗਰਾਮ?
ਹਾਂਜੀ, ਪ੍ਰੋਫੈਸ਼ਨਲੀ ਤੌਰ 'ਤੇ ਵੀ ਇੱਦਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀਰ ਅੰਮ੍ਰਿਤਪਾਲ ਸਿੰਘ ਹੋਣੀ ਕੈਨੇਡਾ ਮੂਵ ਹੋ ਗਏ, ਮੇਰੇ ਕੋਲ ਆ ਗਏ, ਅਸੀਂ ਇਕੱਠੇ ਰਹਿੰਦੇ ਸੀਗੇ।
ਅੱਛਾ। ਹਾਂ ਹਾਂ।
ਅਤੇ ਆਪਣੇ ਗੁਰੂ ਅਮਰਦਾਸ ਦਰਬਾਰ ਕਲੋਨੇ ਅਸੀਂ ਕਮੇਟੀ ਨਾਲ ਗੱਲ ਕੀਤੀ ਕਿ ਅਸੀਂ ਕਵਿਸ਼ਰੀ ਕਰ ਲੈਂਦੇ ਹਾਂ, ਅਤੇ ਉਹਨਾਂ ਨੇ ਸਾਨੂੰ ਮੌਕਾ ਦਿੱਤਾ।
ਹੂੰ। ਠੀਕ।
ਅਸੀਂ ਉੱਥੇ ਪ੍ਰੋਗਰਾਮ ਸ਼ੁਰੂ ਕੀਤੇ। ਤਕਰੀਬਨ ਕਾਫੀ ਟਾਈਮ ਉੱਥੇ ਕਾਫੀ ਪ੍ਰੋਗਰਾਮ ਲਾਏ ਆ, ਯਾਦ ਵੀ ਨਹੀਂ ਕਿੰਨੇ ਕੁ ਲਾ ਲਏ।
ਠੀਕ ਹੈ। ਹੂੰ ਹੂੰ।
ਉਸ ਤੋਂ ਬਾਅਦ ਸਾਨੂੰ ਓਲੀਵਰ ਤੋਂ ਵੀਰ ਆਏ ਸੀਗੇ ਇੱਥੇ ਕਮੇਟੀ ਵਾਲੇ, ਭਾਜੀ ਦਰਸ਼ਨ ਸਿੰਘ ਹੋਣੀ, ਅਤੇ ਉਹਨਾਂ ਨੇ ਮੈਂ ਬੈਠੇ ਉਹਨਾਂ ਨਾਲ ਗੱਲ ਕਰ ਲਈ ਵੀ ਅਸੀਂ ਸਾਡਾ ਕਵਿਸ਼ਰੀ ਜਥਾ, ਅਸੀਂ ਕਵਿਸ਼ਰੀ ਕਰਦੇ ਹਾਂ।
ਅੱਛਾ। ਹੂੰ ਹੂੰ। ਹੂੰ।
ਅਤੇ ਉਹਨਾਂ ਨੇ ਸਾਨੂੰ ਬੁੱਕ ਕੀਤਾ ਦੋ ਹਜ਼ਾਰ ਤੇਈ ਦੀ ਜੂਨ, ਦਸੰਬਰ ਸਤਾਈ, ਦਸੰਬਰ।
ਠੀਕ। ਇੱਕ ਇੱਕ ਮਿੰਟ, ਹੁਣ ਮੈਂ ਥੋੜ੍ਹਾ ਜਿਹੀ ਇੰਟਰੋਡਕਸ਼ਨ ਅੰਮ੍ਰਿਤਪਾਲ ਹੁਣਾਂ ਦੀ ਵੀ ਕਰਨਾ। ਅੰਮ੍ਰਿਤਪਾਲ ਜੀ, ਤੁਸੀਂ ਵੀ ਥੋੜ੍ਹਾ ਜਿਹਾ ਪਿਛੋਕੜ ਦੱਸੋ ਆਪਦਾ। ਪੰਜਾਬ ਇੰਡੀਆ ਦੇ ਵਿੱਚ ਤੁਸੀਂ ਕਦੋਂ ਤੋਂ ਕਵਿਸ਼ਰੀ ਗਾਉਣ ਲੱਗੇ ਜਾਂ ਲਿਖਣ ਲੱਗੇ, ਅਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਇੰਡੀਆ ਤੋਂ ਤੁਸੀਂ ਕੈਨੇਡਾ ਆਏ ਅਤੇ ਆ ਕੇ ਤੁਹਾਨੂੰ ਦੋ ਅਪਰੋਕਸੀਮੇਟ ਦੋ ਸਾਲ ਹੋ ਗਏ।
ਜੀ, ਦੋ ਸਾਲ।
ਸੋ ਦੋ ਸਾਲ ਹੋ ਗਏ। ਥੋੜ੍ਹੀ ਜਿਹੀ ਇੰਟਰੋਡਕਸ਼ਨ ਬਰੀਫ ਜੀ ਦੇ ਦਿਓ ਸਾਨੂੰ ਉਹ ਵੀ।
ਮੇਰਾ ਜਨਮ ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ, ਉਸ ਧਰਤੀ 'ਤੇ ਹੋਇਆ।
ਹਾਂਜੀ।
ਖਡੂਰ ਸਾਹਿਬ ਦੀ ਧਰਤੀ 'ਤੇ ਅੱਠ ਗੁਰੂ ਸਾਹਿਬਾਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਆ ਉਹ।
ਹੂੰ ਹੂੰ।
ਅੱਠ ਗੁਰੂ ਸਾਹਿਬ ਆਏ, ਤਿੰਨ ਸ਼ਹੀਦ ਉਸ ਨਗਰ ਦੇ ਹੋਏ ਜਿਹੜੇ ਚਮਕੌਰ ਦੀ ਜੰਗ ਵਿੱਚ ਹੋਏ। ਰਹੀ ਗੱਲ ਕਵੀਸ਼ਰੀ ਦੀ, ਮੇਰੇ ਫਾਦਰ ਸਾਹਿਬ ਸਰਦਾਰ ਰਣਜੀਤ ਸਿੰਘ ਅਤੇ ਮੇਰੇ ਤਾਇਆ ਜੀ ਕਸ਼ਮੀਰ ਸਿੰਘ ਜੀ, ਉਹ ਕਵੀਸ਼ਰੀ ਕਰਦੇ ਹੁੰਦੇ ਸੀ।
ਅੱਛਾ। ਰਣਜੀਤ ਸਿੰਘ ਤੇ ਕਸ਼ਮੀਰ ਸਿੰਘ।
ਹਾਂਜੀ, ਅਤੇ ਉਹ ਜਦੋਂ ਕਵੀਸ਼ਰੀ ਕਰਦੇ ਉਹਨਾਂ ਨੂੰ ਵੇਖਣਾ ਅਤੇ ਆਪਣਾ ਜੀਅ ਕਰਨਾ ਕਵੀਸ਼ਰੀ ਕਰਨੀ।
ਹੂੰ ਹੂੰ। ਹੂੰ ਹੂੰ।
ਤੇ ਉਦੋਂ ਆਵਾਜ਼ ਕੋਈ ਬਾਹਲੀ ਵਧੀਆ ਨਹੀਂ ਸੀ, ਬੱਚੇ ਸਾਂ। ਭੈਣ ਸੁਖਪਾਲ ਕੌਰ, ਉਹਦੀ ਆਵਾਜ਼ ਬਹੁਤ ਵਧੀਆ ਸੀ।
ਅੱਛਾ।
ਉਹਦੇ ਨਾਲ ਲੱਗ ਕੇ ਸ਼ੁਰੂ ਕੀਤਾ ਤੇ ਨਿੱਕੇ ਨਿੱਕੇ ਹੁੰਦੇ ਜਦੋਂ ਆਪਣੇ ਮਾਤਾ ਦੇ ਨਾਨਕੇ ਨੌਸ਼ਹਿਰਾ ਪੰਨੂਆਂ ਜਾਂਦੇ ਰਹੇ, ਉੱਥੇ ਗੁਰਦੁਆਰਾ ਵਾ, ਗੁਰਦੁਆਰਾ ਖੜੇ ਦਾ ਖਾਲਸਾ, ਉੱਥੋਂ ਦੇ ਮੁਖੀ ਨੇ ਬਾਬਾ ਸਤਨਾਮ ਸਿੰਘ ਜੀ, ਉਹ ਰਿਸ਼ਤੇ ਵਿੱਚ ਮੇਰੇ ਮਾਮਾ ਜੀ ਲੱਗਦੇ।
ਹੂੰ ਹੂੰ। ਅੱਛਾ। ਹਾਂਜੀ।
ਉਹਨਾਂ ਨੇ ਫਿਰ ਸਾਨੂੰ ਘਰੋਂ ਖੜਨਾ ਤੇ ਅਸੀਂ ਦੋਵਾਂ ਭੈਣ ਭਰਾਵਾਂ ਨੇ ਵੀਹ ਵੀਹ ਮਿੰਟ, ਪੱਚੀ ਪੱਚੀ ਮਿੰਟ ਗੁਰਦੁਆਰਾ ਸਾਹਿਬ ਉੱਥੇ ਸ਼ਾਮ ਨੂੰ ਬੋਲਣਾ।
ਅੱਛਾ।
ਉੱਥੋਂ ਫਿਰ ਕਵੀਸ਼ਰੀ ਦੀ ਚੇਟਕ ਲੱਗ ਗਈ।
ਠੀਕ ਠੀਕ ਠੀਕ।
ਉਹਦੇ ਤੋਂ ਬਾਅਦ ਭੈਣ ਦੇ ਗਾਉਣ ਤੋਂ ਬਾਅਦ ਮੁੜ ਕੇ ਟਾਈਮ ਪੈ ਗਿਆ, ਸਕੂਲ ਲੈਵਲ 'ਤੇ ਪਹੁੰਚ ਗਏ। ਅਤੇ ਸਕੂਲ ਲੈਵਲ ਵਿੱਚ ਸਰਦਾਰ ਤਰਸੇਮ ਸਿੰਘ ਹੁੰਦੇ ਸੀ ਡੀ ਪੀ ਮਾਸਟਰ, ਉਹਨਾਂ ਨੂੰ ਬੈਂਡ ਮਾਸਟਰ ਕਹਿੰਦੇ ਹੁੰਦੇ ਸੀ, ਬੈਂਡ ਵਜਾਉਂਦੇ ਹੁੰਦੇ ਸੀ ਉਹ।
ਅੱਛਾ। ਹੂੰ।
ਉਹਨਾਂ ਨੇ ਵੀ ਫਿਰ ਮੈਨੂੰ ਅਤੇ ਨਾਲ ਮੇਰੇ ਦੋ ਸਾਥੀ ਹੋਰ ਲੈ ਗਏ ਅਤੇ ਕਵੀਸ਼ਰੀ ਸ਼ੁਰੂ ਕਰਾ ਤੀ।
ਠੀਕ ਹੈ।
ਅਤੇ ਫਿਰ ਉਹਨਾਂ ਦੇ ਨਾਲ ਮੇਰਾ ਪ੍ਰੋਫੈਸ਼ਨਲ ਤੌਰ 'ਤੇ ਸਕੂਲ ਤੋਂ ਬਾਅਦ ਉਹਨਾਂ ਵੀਰਾਂ ਨਾਲ ਜਥਾ ਤੁਰ ਪਿਆ।
ਹੂੰ।
ਉਹ ਤੋਂ ਬਾਅਦ ਉਹ ਦੋਵੇਂ ਵੀਰ ਆਸਟ੍ਰੇਲੀਆ ਪਹੁੰਚ ਗਏ।
ਅੱਛਾ।
ਫਿਰ ਬੈਂਕਾ ਸਾਹਿਬ ਮੈਨੂੰ ਮਿਲੇ ਪ੍ਰੋਗਰਾਮ 'ਤੇ ਅਤੇ ਉਹਨਾਂ ਮੈਨੂੰ ਜਥੇ ਦਾ ਪੁੱਛਿਆ। ਮੈਂ ਕਿਹਾ ਜੀ ਮੇਰੇ ਸਾਥੀ ਚਲੇ ਗਏ, ਸਾਥੀ ਨਵੇਂ ਲੈਣੇ। ਉਹ ਕਹਿੰਦੇ ਕਿ ਨਹੀਂ, ਹੁਣ ਤੂੰ ਆ ਤੇਰੀ ਸਿਸਟਰ ਬਹੁਤ ਵਧੀਆ ਗਾਉਂਦੀ ਆ, ਇਹਦੇ ਨਾਲ ਜਥਾ ਬਣਾ।
ਠੀਕ।
ਫਿਰ ਦੋ ਹਜ਼ਾਰ ਪੰਦਰਾਂ ਦੇ ਕਰੀਬ ਆਪਣੀ ਭੈਣ ਨੂੰ ਨਾਲ ਲੈ ਕੇ, ਦੋ ਹੋਰ ਗੁੱਡੀਆਂ ਲੈ ਕੇ, ਫਿਰ ਜਿਹੜਾ ਉਹ ਪ੍ਰੋਫੈਸ਼ਨਲ ਤੌਰ 'ਤੇ ਕਵੀਸ਼ਰੀ ਦੇ ਖੇਤਰ ਵਿੱਚ ਆ ਗਏ।
ਅੱਛਾ। ਅੱਛਾ, ਕਿੰਨਾ ਚਿਰ?
ਉਹ ਤੋਂ ਬਾਅਦ ਹੁਣ ਤੱਕ ਲਗਾਤਾਰ ਬੀਬੀਆਂ ਦੇ ਜਥੇ ਨਾਲ ਸੇਵਾ ਕੀਤੀ ਹੈ।
ਠੀਕ ਹੈ।
ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਉੱਨੀ ਕੁ ਤੱਕ ਜਿਹੜਾ ਵਾ ਉਹ ਕਵੀਸ਼ਰੀ ਜਥਾ ਚਲਾਇਆ, ਬਾਅਦ ਵਿੱਚ ਢਾਡੀ ਜਥਾ ਬਣਾ ਲਿਆ।
ਬਹੁਤ ਵਧੀਆ। ਤੇ ਖੈਹਰਾ ਸਾਹਿਬ ਨੂੰ ਕਿਵੇਂ ਤੇ ਕਦੋਂ ਮਿਲੇ?
ਇਹਨਾਂ ਦਾ ਮੇਰੇ ਨਾਲ ਮੇਲ ਫੇਸਬੁੱਕ 'ਤੇ ਹੋਇਆ ਦੋ ਹਜ਼ਾਰ ਤੇਰ੍ਹਾਂ ਚੌਦਾਂ ਦੇ ਵਿੱਚ।
ਅੱਛਾ। ਠੀਕ ਹੈ।
ਇਹਨਾਂ ਨੇ ਸਾਡੀ ਵੀਡੀਓ ਵੇਖੀ ਬੀਬੀਆਂ ਦੇ ਜਥੇ ਦੀ ਭੈਣ ਦੇ ਨਾਲ ਗਾਉਂਦਿਆਂ। ਇਹਨਾਂ ਨੇ ਫੋਨ ਲਾਇਆ ਮੈਨੂੰ।
ਅੱਛਾ।
ਮੈਂ ਸੋਚਿਆ ਕੋਈ ਉੱਦਾਂ ਹੀ ਡਿਆ ਕਿ ਐਵੇਂ ਮੈਨੂੰ ਸਤਾਉਣ ਡਿਆ। ਅਤੇ ਜਦੋਂ ਇਹਨਾਂ ਨੇ ਜੋਗੀ ਸਾਹਿਬ ਦੇ ਜਥੇ ਦਾ ਨਾਂ ਲਿਆ, ਮੈਂ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਆਪਣਾ ਵਧੀਆ ਖਾਸ ਵੀਰ ਆ, ਕੋਈ ਗੱਲ ਨਹੀਂ ਕਰਾਏਗਾ।
ਹਾਂ, ਖਾਸ ਬੰਦਾ।
ਉਸ ਦਿਨ ਤੋਂ ਐਸਾ ਪਿਆਰ ਬਣਿਆ ਕਿ ਅੱਜ ਤੱਕ ਮਾਲਕ ਦੀ ਕਿਰਪਾ ਨਾਲ ਚੱਲੀ ਜਾ ਰਿਹਾ।
ਬਹੁਤ ਵਧੀਆ। ਤੁਸੀਂ ਦੋਨਾਂ ਨੇ ਵੀ ਗਾਇਆ?
ਅਸੀਂ ਤਕਰੀਬਨ ਇੰਡੀਆ 'ਤੇ ਇੱਕ ਪ੍ਰੋਗਰਾਮ 'ਤੇ ਇਕੱਠੇ ਹੋਏ ਅਤੇ ਹੁਣ ਅਸੀਂ ਦੋ ਸਾਲ ਤੋਂ ਲਗਾਤਾਰ ਦੋਵੇਂ ਇਕੱਠੇ ਗਾ ਰਹੇ ਹਾਂ।
ਇੱਕ ਪ੍ਰੋਗਰਾਮ ਤੇ ਗਾਇਆ।
ਇੱਥੇ ਇਕੱਠੇ ਗਾ ਰਹੇ।
ਹਾਂਜੀ,
ਹੁਣ ਤੁਸੀਂ ਨਾ ਅਮ, ਤੁਹਾਡੇ ਇਕੱਠਿਆਂ ਦਾ ਵੀ ਸੁਣਾਉਂਗਾ ਮੈਂ, ਸਾਡੇ ਸੁਣਨ ਵਾਲਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਵੀ ਸੁਣਾਵਾਂਗੇ।
ਠੀਕ ਹੈ ਜੀ,
ਤੁਸੀਂ ਪਹਿਲਾਂ ਦੋ ਚਾਰ ਲਾਈਨਾਂ ਨਾ ਇਕੱਲੇ, ਜਿਹੜੀ ਤੁਹਾਨੂੰ ਕੋਈ ਪਸੰਦ ਆ ਉਹ ਸੁਣਾਓ।
ਠੀਕ ਹੈ ਜੀ, ਠੀਕ ਹੈ। ਮੈਂ ਤੁਹਾਨੂੰ ਜਿੱਦਾਂ ਕਵੀਸ਼ਰੀ ਸ਼ੁਰੂ ਕਰਨ ਲੱਗਿਆ ਸ਼ੇਰ ਬੋਲਦੇ ਉਹ ਸੁਣਾ ਦੇਣਾ।
ਹਾਂਜੀ, ਬਿਲਕੁਲ।
ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲ੍ਹਾ, ਕੋਈ ਚੱਲ ਕੇ ਦਰ ਤੇ ਆਏ ਤਾਂ ਸਹੀ, ਝੋਲੀ ਰਹਿਮਤਾਂ ਨਾਲ ਸਭ ਦੀ ਭਰੀ ਜਾਵੇ। ਕੋਈ ਆਣ ਕੇ ਦਾਮਨ ਫਲਾਏ ਤਾਂ ਸਹੀ, ਹੋ ਪੂਰਾ ਹਰ ਅਜਮੈਸ਼ ਵਿੱਚ ਉਤਰਦਾ ਏ। ਕੋਈ ਆਣ ਕੇ ਤੈਨੂੰ ਅਜਮਾਏ ਤਾਂ ਸਹੀ, ਸਾਰੇ ਸੌਰ ਦੇ ਕਾਜ ਦਲਬੀਰ ਸਿੰਘਾ, ਕੋਈ ਮਨ ਨੂੰ ਇੱਥੇ ਟਕਾਏ ਤਾਂ ਸਹੀ।
ਬਹੁਤ ਵਧੀਆ, ਬਹੁਤ ਵਧੀਆ। ਅਮ, ਹੁਣ ਅ, ਖੈਹਰਾ ਸਾਹਿਬ ਤੇ ਤੁਸੀਂ ਅੰਮ੍ਰਿਤਪਾਲ ਜੀ ਦੋਨੋਂ ਜਾਣੇ ਰਲ ਕੇ ਜੋ ਤੁਹਾਡਾ ਦਿਲ ਕਰਦਾ, ਜੋ ਤੁਹਾਨੂੰ ਪਸੰਦ ਆ, ਉਹ ਸਾਨੂੰ ਸੁਣਾਓ।
ਠੀਕ ਹੈ ਜੀ। ਜਿੱਦਾਂ ਜੂਨ ਦਾ ਮਹੀਨਾ ਚੱਲਣ ਡਿਆ ਤੇ ਆਪਰੇਸ਼ਨ ਬਲੂ ਸਟਾਰ ਜਿਹਨੇ ਸਾਡੇ ਦਿਲਾਂ ਵਿੱਚ ਬੜੀ ਪੀੜ ਪਾਈ, ਉਹਦੀ ਕਵਿਤਾ ਤੁਹਾਨੂੰ ਸੁਣਾਉਣੇ।
ਬਿਲਕੁਲ ਬਿਲਕੁਲ ਹਾਂ ਬਿਲਕੁਲ ਹਾਂਜੀ।
ਉਹ ਕਵਿਤਾ ਵੀ ਸਰਬਜੀਤ ਸਿੰਘ ਸਾਬੀ ਸੁਖੀਆ ਨੰਗਲ ਮੇਰੇ ਵੱਡੇ ਭਰਾ ਦੀ ਲਿਖੀ ਹੈ।
ਠੀਕ ਹੈ।
ਜਦ ਵੀ ਜੂਨ ਮਹੀਨਾ ਆਵੇ, ਸਾਡੇ ਸੱਟ ਕਲੇਜੇ ਲਾਵੇ, ਅੱਖਾਂ ਅੱਗੇ ਆ ਜਾਵੇ ਜੋ ਅੱਗ ਧੁਖਦੀ ਅੰਦਰ ਦੀ, ਸਾਥੋਂ ਪੀੜ ਜਰੀ ਨਾ ਜਾਵੇ ਢੱਠੇ ਹੋਏ ਹਰਮੰਦਰ ਦੀ, ਸਾਥੋਂ ਪੀੜ ਜਰੀ ਨਾ ਜਾਵੇ ਢੱਠੇ ਹੋਏ ਹਰਮੰਦਰ ਦੀ।
ਉਹ ਜੋਗਰ ਬਚਣੇ ਅੱਗ ਸਿਲਾਈ, ਕਾਲੀ ਜੁੰਡਲੀ ਨਾਲ ਰਲਾਈ, ਇੰਦਰਾ ਧੂਣੀ ਹੋਰ ਤਖਾਈ ਪੈਣ ਜੋ ਬਣੀ ਏ ਰੰਗੜ ਦੀ, ਸਾਥੋਂ ਪੀੜ ਜਰੀ ਨਾ ਜਾਵੇ ਢੱਠੇ ਹੋਏ ਹਰਮੰਦਰ ਦੀ, ਸਾਥੋਂ ਪੀੜ ਜਰੀ ਨਾ ਜਾਵੇ ਢੱਠੇ ਹੋਏ ਹਰਮੰਦਰ ਦੀ।
ਬਹੁਤ ਵਧੀਆ। ਮੈਨੂੰ ਲੱਗਦਾ ਨਾ ਜੇ ਆਪਾਂ ਦੋ ਚਾਰ ਪ੍ਰੋਗਰਾਮ ਇਸ ਤਰ੍ਹਾਂ ਕਰ ਲਈਏ ਤਾਂ ਸ਼ਾਇਦ ਮੈਂ ਵੀ ਤੁਹਾਡੇ ਨਾਲ ਗਾਉਣ ਲੱਗ ਜਾਊਂਗਾ ਹੌਲੀ ਹੌਲੀ।
ਬਹੁਤ ਵਧੀਆ ਗੱਲ ਹੈ।
ਅਹ, ਹੋ- ਹੋਰ ਖੈਹਰਾ ਸਾਹਿਬ, ਤੁਸੀਂ ਅਮ, ਇਹਦੇ ਨਾਲ ਨਾਲ ਜਿਹੜਾ ਤੁਸੀਂ ਹੁਣ ਬਿਜ਼ਨਸ ਵੀ ਕਰਦੇ ਆ, ਤੇ ਬਿਜ਼ਨਸ ਦੇ ਨਾਲ ਕੀ ਤੁਸੀਂ ਕਦੇ ਸੋਚਿਆ ਵੀ ਵੀ ਮੈਂ ਬਿਜ਼ਨਸ ਉਹ ਛੱਡ ਕੇ ਤੇ ਇਧਰਲੇ ਪਾਸੇ ਫੁੱਲ ਟਾਈਮ ਹੋ ਜਾ?
ਅਹ ਕਵਿਸ਼ਰੀ ਥੋੜ੍ਹੀ ਸ਼ੌਂਕ ਲਈ ਕਰਦੇ ਹਾਂ, ਬਿਜ਼ਨਸ ਰੋਜੀ ਰੋਟੀ ਲਈ ਕਰਦੇ ਹਾਂ।
ਅੱਛਾ, ਠੀਕ ਹੈ।
ਅਤੇ ਕਵਿਸ਼ਰੀ ਦੇ ਵਿੱਚੋਂ ਅਸੀਂ ਕਦੀ ਇੱਦਾਂ ਦਾ ਨਹੀਂ ਸੋਚਿਆ ਕਿ ਅਸੀਂ ਇਹਨੂੰ ਪ੍ਰੋਫੈਸ਼ਨਲ ਤੌਰ 'ਤੇ ਗਾ ਕੇ ਇਹ 'ਚੋਂ ਕੁਛ ਕਮਾ ਕੇ ਕਮਾਉਣਾ ਆ।
ਇਹਦੇ ਚੋਂ ਕਮਾਉਣਾ। ਹੂੰ, ਠੀਕ ਹੈ।
ਇਹ ਸਿਰਫ ਸ਼ੌਕ ਪੂਰਾ ਕਰਦੇ ਹਾਂ।
ਤੁਹਾਡਾ ਅੰਮ੍ਰਿਤਪਾਲ ਜੀ?
ਹਾਂਜੀ, ਮੈਂ ਤਾਂ ਮੈਨੂੰ ਕਵੀਸ਼ਰੀ ਨੇ ਇੱਥੋਂ ਤੱਕ ਪਹੁੰਚਾਇਆ ਅਤੇ ਮੈਂ ਚਾਹੁੰਦਾ ਕਿ ਮੇਰੇ ਸਵਾਸਾਂ ਤੱਕ ਨਿਭ ਜਾਵੇ ਜਿੰਨਾ ਚਿਰ ਰਵਾਂ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਕਵੀਸ਼ਰ ਸੀ, ਮੇਰੇ ਤਾਇਆ ਜੀ ਵੀ।
ਠੀਕ ਹੈ।
ਮੈਨੂੰ ਇਹ ਆਪਣੇ ਘਰ 'ਚੋਂ ਦਾਤ ਮਿਲੀ ਅਤੇ ਮੈਂ ਚਾਹੁੰਦਾ ਕਿ ਇਸ ਦਾਤ ਨੂੰ ਜਿੰਨਾ ਅੱਗੇ ਲੈ ਕੇ ਜਾਇਆ ਸਕੇ ਉਨਾ ਥੋੜ੍ਹਾ।
ਹੂੰ ਹੂੰ। ਵੈਸੇ ਜੇ ਖੈਹਰਾ ਸਾਹਿਬ ਆਪਾਂ ਦੇਖੀਏ, ਜਿਹੜੀ ਕਵਿਸ਼ਰੀ ਹੋਈ ਜਾਂ ਕੋਈ ਗਾਉਣ ਵਾਲਾ ਹੋਇਆ ਜਾਂ ਆਪਾਂ ਕੀਰਤਨ ਕਰਨ ਵਾਲੇ ਕੀਰਤਨੀਏ ਲੈ ਲਈਏ, ਇਹ ਸਾਰੇ ਹੀ ਜਿਹੜੇ ਕੰਮ ਹੈ ਨਾ, ਇਹ ਵਧੀਆ ਕੰਮ ਹੈ। ਕੋਈ ਇਹਨਾਂ 'ਚ ਇਹ ਨਹੀਂ ਗਾ ਵੀ ਆਪਾਂ ਇਹ ਕਰ ਨਹੀਂ ਸਕਦੇ। ਇਹ ਹਰੇਕ ਜਿਹੜਾ ਵੱਖਰੇ ਤਿੰਨੇ ਜੇ ਆਪਾਂ ਲੈ ਲੈਂਦੇ ਹਾਂ ਤਾਂ ਟੈਲੈਂਟ ਆ ਜਿਹੜਾ ਉਹ ਵੱਖਰਾ ਵੱਖਰਾ।
ਜੀ। ਹਾਂਜੀ,
ਹਰੇਕ ਜਿਹੜਾ ਇਨਸਾਨ ਹੈ ਨਾ, ਉਹਦੇ ਅੰਦਰੋਂ ਕੀ ਆਉਂਦਾ ਉਹ ਮਾਨਾ ਰੱਖਦਾ।
ਬਿਲਕੁਲ ਜੀ।
ਜਿਹੜਾ ਇੱਕ ਗਾਉਣ ਵਾਲਾ ਉਹ ਹੋ ਸਕਦਾ ਵੀ ਕਵਿਸ਼ਰੀ ਕਰਨੀ ਜਿਹੜੀ ਤੁਸੀਂ ਕਰਦੇ ਆ ਉਹ ਤੁਹਾਡੇ ਮਤਾ ਤੁਹਾਡੇ ਮੁਕਾਬਲੇ 'ਚ ਨਾ ਕਰ ਸਕੇ, ਤੇ ਜਿਹੜਾ ਜੋ ਤੁਸੀਂ ਕਵਿਸ਼ਰੀ ਕਰਦੇ ਆ ਉਹ ਕਿਸੇ ਮਸ਼ਹੂਰ ਗਾਉਣ ਵਾਲੇ ਜਾਂ ਈਵਨ ਮਾੜੇ ਗਾਉਣ ਵਾਲੇ ਦੇ ਬਰਾਬਰ ਤੁਸੀਂ ਨਾ ਗਾ ਸਕੋ।
ਹਾਂਜੀ,
ਸੋ ਉਹ ਇੱਕ ਗਾਉਣ ਵਾਲਾ ਇੱਕ ਵੱਖਰੀ ਸਬਜੈਕਟ ਹੈ, ਵੱਖਰਾ
ਵਿਸ਼ਾ ਹੈ।
ਵਿਸ਼ਾ, ਤੇ ਕਵਿਸ਼ਰੀ ਇੱਕ ਜਿਹੜੀ ਹੈ ਨਾ, ਜਿਹੜੀ ਤੁਸੀਂ ਦੇਖੋ ਕਵਿਸ਼ਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਸੀਂ ਗੁਰੂ ਘਰ ਦੇ ਵਿੱਚ ਵੀ ਬੋਲ ਸਕਦੇ ਆ, ਗਾ ਸਕਦੇ ਆ, ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਵੀ ਗਾ ਸਕਦੇ ਆ, ਬੋਲ ਸਕਦੇ ਆ, ਤੁਸੀਂ ਇਕੱਲੇ ਬਹਿ ਕੇ ਵੀ, ਠੀਕ ਹੈ ਨਾ।
ਹਾਂਜੀ ਹਾਂਜੀ।
ਸੋ ਜਿਹੜੀ ਗੱਲ ਤੁਸੀਂ ਕਰੀ ਸੀ ਵੀ ਜਿਹੜਾ ਇਹ ਤੋਂ ਸ਼ੌਂਕ ਹੈ, ਜੇ ਇਹ ਤੁਸੀਂ ਸ਼ੌਂਕ ਤੋਂ ਬਦਲ ਕੇ ਬਿਜ਼ਨਸ ਵਾਲੇ ਪਾਸੇ ਲਿਜਾਓ, ਇਹ ਕੋਈ ਪਤਾ ਨਹੀਂ, ਹੋ ਸਕਦਾ ਕਾਮਯਾਬ ਹੋ ਜਾਓ।
ਹੋ ਸਕਦਾ ਪਤਾ ਨਹੀਂ ਕੱਲ੍ਹ ਕਿਹਨੇ ਦੇਖਿਆ, ਕੱਲ੍ਹ ਕੀ ਹੋ ਜਾਣਾ।
ਹਾਂ ਬਿਲ ਬਿਲਕੁਲ, ਹਾਂ
ਅਤੇ ਇੱਦਾਂ ਦਾ ਵੀ ਨਹੀਂ ਕੋਈ ਵਿਚਾਰ ਕਿ ਅਸੀਂ ਬਿਲਕੁਲ ਕਰਨੀ ਨਹੀਂ, ਅਸੀਂ ਕਰਦੇ ਹਾਂ ਹੁਣ ਵੀ ਪ੍ਰੋਗਰਾਮਾਂ 'ਤੇ ਜਾਂਦੇ।
ਹਾਂ। ਪਰ ਪਰ ਜੇ ਨਾਲ ਦੀ ਨਾਲ ਨਾਲ ਦੀ ਨਾਲ ਹਾਂ ਸ਼ੁਰੂ ਕਰਕੇ ਥੋੜਾ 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 ਉਧਰ ਨੂੰ ਵੀ, ਜਿਵੇਂ ਅੰਮ੍ਰਿਤਪਾਲ ਹੁਣੀ ਆ, ਇਹਨਾਂ ਦਾ ਤਾਂ ਪ੍ਰੋਫੈਸ਼ਨ ਆ ਹੁਣ, ਠੀਕ ਹੈ ਨਾ।
ਹਾਂਜੀ, ਬਿਲਕੁਲ ਜੀ।
ਸੋ ਇਹ ਤਾਂ ਮੇਰੀ ਮੇਰੀ ਸੋਚ ਹੈ, ਬਾਕੀ ਜੋ ਕਰਨਾ ਉਹ ਤਾਂ ਤੁਹਾਨੂੰ ਪਤਾ।
ਹਾਂਜੀ। ਬਾਪੂ ਜੋਗਾ ਸਿੰਘ ਜੋਗੀ ਹੋਣੀ ਕਹਿੰਦੇ ਹੁੰਦੇ ਗਾਉਣਾ ਜੱਟ ਦਾ।
ਹਾਂ
ਅਤੇ ਮੈਂ ਜਿੰਨਾ ਚਿਰ ਇਕੱਲਾ ਰਿਹਾ ਵਾਂ ਇੱਥੇ, ਠੀਕ ਆ, ਗੁਣਗੁਣਾਉਂਦੇ ਰਹੀਦਾ ਵਾ, ਪੰਜਾਬੀਆਂ ਦੀ ਕਹਾਵਤ ਵਾਲਾ ਬਾਥਰੂਮ ਗਾਏ ਸਿੰਗਰ, ਨਹਾਉਂਦੇ ਸਮੇਂ ਗਾਉਂਦੇ ਰਹੀਦਾ ਜਾਂ ਕੰਮ 'ਤੇ ਗਾਉਂਦੇ ਰਹੀਦਾ ਵਾ।
ਹਾਂ ਹਾਂ ਹਾਂ
ਅਤੇ ਪਰ ਜਾਂ ਕਿਤੇ ਮਹਿਫਲ ਸੱਜਣ ਮਿੱਤਰ ਬੈਠੇ ਉੱਥੇ ਕੁਛ ਨਾ ਕੁਛ ਗਾ ਲਿਆ।
ਹਾਂ
ਤੇ ਜੇ ਵੀਰ ਨਾ ਕੈਨੇਡਾ ਆਉਂਦਾ, ਸ਼ਾਇਦ ਮੁੜ ਕੇ ਮੈਂ ਇੱਧਰ ਨੂੰ ਨਾ ਆਉਂਦਾ।
ਹੂੰ ਹਾਂ, ਬਿਲਕੁਲ, ਯੈਸ।
ਠੀਕ ਹੈ ਜੀ।
ਜਿਹੜਾ ਸਾਥ ਹੈ ਨਾ, ਸਾਥ ਹੈ ਜਿਹੜਾ, ਇਹ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ। ਤੇ ਦੇਖੋ, ਇੰਡੀਆ ਸੀਗਾ ਜਿੰਨਾ ਚਿਰ ਮੈਨੂੰ ਜੇ ਹੁਣ ਪੂਰਾ ਤੇ ਨਹੀਂ ਯਾਦ ਆ, ਤਕਰੀਬਨ ਤਕਰੀਬਨ ਮੈਂ ਕਹਿ ਸਕਦਾ ਕਿ ਮੈਂ ਛਿਆਨਵੇਂ ਸਤਾਨਵੇਂ ਤੱਕ ਗਾਉਂਦਾ ਰਿਹਾ ਵਾਂ।
ਹੂੰ ਠੀਕ।
ਮੇਰਾ ਜਥਾ ਹੁੰਦਾ ਸੀ ਭਾਈ ਚੈਂਚਲ ਸਿੰਘ, ਪਹਿਲਾਂ ਭਾਈ ਮੇਜਰ ਸਿੰਘ ਨਾਲ ਵੀ ਰਿਹਾ, ਅਸੀਂ ਗਾਉਂਦੇ ਰਹੇ ਇਕੱਠੇ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਕਵਿਸ਼ਰੀ ਵੱਲੋਂ ਹਟ ਕੇ ਦੂਸਰੇ ਗਾਣੇ ਵੱਲ ਚਲੇ ਗਏ।
ਹੂੰ
ਭਾਜੀ ਬਲਜੀਤ ਸਿੰਘ ਸੰਘਾ ਪੱਤਰਕਾਰ ਅਜੀਤ ਅਖਬਾਰ ਦੇ, ਉਹਨਾਂ ਨਾਲ ਮਿਲਾਪ ਹੋਇਆ। ਉਸ ਟਾਈਮ ਉਹ ਮੈਗਜ਼ੀਨ ਕੱਢ ਦਿੰਦੇ ਲੋਕ ਰੰਗ ਖਬਰਨਾਮਾ, ਉਹਦੇ ਵਿੱਚ ਪੱਤਰਕਾਰੀ ਵੀ ਕੀਤੀ ਥੋੜ੍ਹਾ ਚਿਰ।
ਠੀਕ। ਹੂੰ
ਫਿਰ ਇੱਕ ਮੈਗਜ਼ੀਨ ਦੇ ਵਿੱਚ ਅਤੇ ਅਜੀਤ ਅਖਬਾਰ ਦੇ ਵਿੱਚ ਵੀ ਮੇਰਾ ਕਾਲਮ ਛਪਦਾ ਰਿਹਾ, ਜਿਹਨੂੰ ਕਿ ਗੀਤਾਂ ਦੀ ਮੁਰੰਮਤ, ਗੀਤਾਂ ਦੀ ਮੁਰੰਮਤ ਵੀ ਕਰਦੇ ਰਹੇ ਹਾਂ, ਕਈ ਕੁਛ ਕੀਤਾ।
ਹੂੰ ਹੂੰ ਠੀਕ।
ਅਤੇ ਉਸ ਤੋਂ ਬਾਅਦ ਕੈਨੇਡਾ ਆ ਗਿਆ, ਕੈਨੇਡਾ ਆ ਕੇ ਸੱਜਣ ਮਿਲਿਆ, ਫਿਰ ਕੇਸ ਰੱਖੇ, ਕਵਿਸ਼ਰੀ ਕੀਤੀ ਥੋੜ੍ਹਾ ਚਿਰ।
ਹੂੰ
ਉਸ ਤੋਂ ਬਾਅਦ ਇਹ ਨਹੀਂ ਕਿ ਮੈਂ ਕਵਿਸ਼ਰੀ ਛੱਡ ਦਿੱਤੀ, ਠੀਕ ਹੈ, ਮੈਂ ਸਟੇਜਾਂ 'ਤੇ ਨਹੀਂ ਗਾਈ, ਪਰ ਉਦੋਂ ਬਾਅਦ ਇੱਕ ਇਹੋ ਜਿਹਾ ਦੌਰ ਚੱਲ ਪਿਆ ਕਿ ਮੈਨੂੰ ਕਵਿਸ਼ਰੀ ਕਲੈਕਸ਼ਨ ਕਰਨ ਦੀ ਆਦਤ ਬਣ ਗਈ।
ਹੂੰ ਆਦਤ ਹਾਂ, ਮੈਂ ਨਾ ਤੁਹਾਡੀ ਥੋੜ੍ਹੀ ਜਿਹੀ ਗੱਲ ਟੋਕਦਾ। Eight mid eighties early nineties Manmohan Waris ਹੁਣੀ ਤੇ ਆਪਣਾ ਸਰਬਜੀਤ ਚੀਮਾ ਹੁਣੀ, ਇਹ ਉਦੋਂ ਮਨਿੰਦਰ ਗਿੱਲ ਦੇ ਨਾਲ ਸਿੱਖਦੇ ਹੁੰਦੇ ਸੀ ਗਾਉਣਾ, ਨਾਲ ਇਹ ਦੂਸਰੇ ਆਪਦੇ ਕੰਮ ਵੀ ਕਰਦੇ ਸੀ।
ਹੂੰ
ਪਰ ਇਹਨਾਂ ਨੇ ਕੀ ਕਰਿਆ, ਹੌਲੀ ਹੌਲੀ ਉਹ ਕੰਮ ਛੱਡ ਕੇ ਇੱਧਰ ਫੁੱਲ ਟਾਈਮ ਹੋ ਗਏ ਤੇ ਹੁਣ ਦੇਖ ਲਓ ਕਿੱਥੇ ਆ, ਰਾਈਟ?
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ,
ਸੋ ਮੈਂ ਇਸ ਕਰਕੇ ਤੁਹਾਨੂੰ ਇਹ ਗੱਲ ਕਰੀ ਹੈ ਵੀ ਜੇ ਕਈ ਵਾਰੀ ਤੁਹਾਨੂੰ ਸਾਥ ਚੰਗਾ ਮਿਲ ਜੇ ਤੇ ਉਹ ਸਾਥ ਚੰਗਾ ਮਿਲ ਕੇ ਤੁਸੀਂ ਕੋਈ ਪਤਾ ਨਹੀਂ ਜਿਹੜਾ ਜ਼ਿੰਦਗੀ 'ਚ ਕੋਈ ਪਤਾ ਨਹੀਂ ਕਿੱਥੇ ਚਲੇ ਜਾ ਸਕਦੇ ਆ, ਰਾਈਟ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਕੱਲ੍ਹ ਪਤਾ ਨਹੀਂ ਕੀ ਹੋ ਜਾਣਾ।
ਹਾਂ, ਬਿਲਕੁਲ ਬਿਲਕੁਲ। ਹੁਣ ਦੋ ਚਾਰ ਲਾਈਨਾਂ ਹੋਰ ਦੋਨੇ ਜਾਣੇ ਰਲ ਕੇ ਭਰਾ ਸੁਣਾ ਦਿਓ।
ਤੇਰੀ ਮਿਹਰ ਜੇ ਹੋਵੇ ਦਾਤਾ, ਪਿੰਗਲਾ ਪਰਬਤ ਚੜ ਜਾਵੇ।
ਤੇਰੀ ਮਿਹਰ ਜੇ ਹੋ ਜੈ ਦਾਤਾ, ਪਿੰਗਲਾ ਪਰਬਤ ਚੜ ਜਾਵੇ।
ਆਓ ਗੁੰਗਿਆਂ ਤੋਂ ਤੂੰ ਅਰਥ ਕਰਾਵੇਂ, ਖਾਲੀ ਝੋਲੀ ਭਰ ਜਾਵੇ।
ਉਹ ਗੁੰਗਿਆਂ ਤੋਂ ਤੂੰ ਅਰਥ ਕਰਾਵੇਂ, ਖਾਲੀ ਝੋਲੀ ਭਰ ਜਾਵੇ।
ਆਓ ਨਿਗਾਹ ਮਿਹਰ ਦੀ ਕਰਕੇ ਨਿਗਾਹ ਮਿਹਰ ਦੀ ਕਰਕੇ ਸਾਡੇ ਵਿਗੜੇ ਕਾਜ ਸਵਾਰ ਦਾਤਾ। ਮੈਂ ਨਿਮਾਣਾ ਕੀ ਜਾਣਾ ਤੇਰੀ ਕਰਨੀ ਬਖਸ਼ਣ ਹਾਰ ਦਾਤਾ।
ਮੈਂ ਨਿਮਾਣਾ ਕੀ ਜਾਣਾ ਤੇਰੀ ਕਰਨੀ ਬਖਸ਼ਣਹਾਰ ਦਾਤਾ, ਮੈਂ ਨਿਮਾਣਾ ਕੀ ਜਾਣਾ ਤੇਰੀ ਕਰਨੀ ਬਖਸ਼ਣਹਾਰ ਦਾਤਾ।
ਮੈਂ ਨਿਮਾਣਾ ਕੀ ਜਾਣਾ ਤੇਰੀ ਕਰਨੀ ਬਖਸ਼ਣ ਹਾਰ ਦਾਤਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਅਮ ਆਖਿਰ ਦੇ ਵਿੱਚ ਅ, ਖੈਹਰਾ ਸਾਹਿਬ ਤੇ ਅੰਮ੍ਰਿਤਪਾਲ ਜੀ, ਅ, ਜੋ ਦੋ ਚਾਰ ਗੱਲਾਂ ਸ਼ਾਇਦ ਮੈਂ ਨਹੀਂ ਪੁੱਛ ਸਕਿਆ ਕੁਝ, ਜਿਹੜੀਆਂ ਤੁਸੀਂ ਸਾਡੇ ਜਿਹੜੇ ਸੁਣਨ ਤੇ ਦੇਖਣ ਵਾਲੇ ਆ ਉਹਨਾਂ ਦੇ ਨਾਲ ਸ਼ੇਅਰ ਕਰਨੀਆਂ ਚਾਹੋ ਤਾਂ ਜ਼ਰੂਰ।
ਜਿੱਦਾਂ ਤੁਸੀਂ ਭਾਈ ਨੂੰ ਪੁੱਛ ਰਹੇ ਸੀ ਕਿ ਕਵੀਸ਼ਰੀ ਜਿਹੜੀ ਆ ਜਾਂ ਇਹਨੂੰ ਪ੍ਰੋਫੈਸ਼ਨਲ ਤੌਰ 'ਤੇ ਲੈ ਆਓ, ਠੀਕ ਹੈ, ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਲਾ ਦਿੱ- ਦਿੱਤੀ ਅਤੇ ਕਲਾ ਦੇ ਨਾਲ ਅੱਜ ਅਸੀਂ ਸਾਡੀ ਸਾਈਕਲ ਲੈਣ ਦੀ ਔਕਾਤ ਵੀ ਨਹੀਂ ਸੀ ਅਤੇ ਅੱਜ ਅਸੀਂ ਜਹਾਜ਼ਾਂ 'ਤੇ ਸੈਰਾਂ ਕਰ ਲਈਆਂ ਅਤੇ ਇਸ ਕਲਾ ਨੇ ਸਾਨੂੰ ਬੜਾ ਕੁਝ ਦਿੱਤਾ।
ਹਾਂ ਹਾਂ,
ਜੇ ਮੈਂ ਉੱਥੇ ਕਵੀਸ਼ਰੀ ਕਰਦਾ ਰਿਹਾ, ਜੇ ਮੇਰਾ ਮੇਲ ਨਾ ਹੁੰਦਾ ਵੀਰ ਦੇ ਨਾਲ, ਹੋ ਸਕਦਾ ਮੇਰਾ ਜਿੰਨਾ ਕੁ ਵਿਕਾਸ ਹੋਇਆ ਕਵੀਸ਼ਰੀ ਕਲਾ 'ਚੋਂ ਨਾ ਹੁੰਦਾ।
ਹੂੰ ਹੂੰ
ਵੀਰ ਨੇ ਢਾਡੀ ਕਵੀਸ਼ਰ ਚੈਨਲ ਬਣਾਇਆ, ਉਹਦੇ ਥਰੂ ਮੇਰੀਆਂ ਹੀ ਨਹੀਂ ਪਤਾ ਨਹੀਂ ਕਿੰਨਿਆਂ ਕੁ ਜਥਿਆਂ ਦੀਆਂ ਜਿਹੜੀਆਂ ਰਿਕਾਰਡਿੰਗਾਂ ਕਰਾ ਕਰਾ ਕੇ ਅਤੇ ਸਾਰੇ ਦਰਸ਼ਕਾਂ ਦੇ ਜਾਂ ਕਹਿ ਲਈਏ ਆਪਾਂ ਸਾਰੇ ਸਰੋਤਿਆਂ ਦੇ ਸਨਮੁਖ ਕੀਤੀਆਂ ਅਤੇ ਉਹਨਾਂ 'ਚੋਂ ਸਾਨੂੰ ਰੋਟੀ ਮਿਲੀ।
ਹੂੰ ਹੂੰ ਬਹੁਤ ਵੱਡਾ ਭੰਡਾਰ ਆ ਇਹਨਾਂ ਕੋਲੇ।
ਬਹੁਤ ਵੱਡਾ ਭੰਡਾਰ ਹੈ।
ਹੂੰ
ਬਹੁਤ ਕਵਿਤਾਵਾਂ ਜੋਗੀ ਸਾਹਿਬ ਦੀਆਂ, ਜਿਹੜੇ ਕਵੀਸ਼ਰੀ ਦੇ ਯੁੱਗ ਪੁਰਸ਼ ਹੋਏ ਨੇ, ਉਹਨਾਂ ਦੀਆਂ ਕਵਿਤਾਵਾਂ ਹੋ ਗਈਆਂ, ਉਹ ਪਤਾ ਨਹੀਂ ਕਿੰਨੀਆਂ ਕੁ ਰਿਕਾਰਡ ਕਰਾਈਆਂ, ਪ੍ਰਸੰਗ ਪੂਰੇ ਪੂਰੇ ਰਿਕਾਰਡ ਕਰਾ ਕੇ ਉਹ ਸੰਗਤ ਦੇ ਸਨਮੁਖ ਲਿਆਂਦੇ, ਸਾਡੇ ਲਿਆਂਦੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਭਾਈ ਦਲਬੀਰ ਸਿੰਘ ਗਿੱਲ, ਜੋੜ ਸਿੰਘ ਵਾਲਾ, ਗੁਰਸੇਵਕ ਸਿੰਘ ਪੱਧਰੀ, ਬੀਬੀ ਬਲਵਿੰਦਰ ਕੌਰ ਖਾਲਸਾ,
ਹੂੰ
ਬਹੁਤ ਜ਼ਿਆਦਾ ਜਿਹੜੇ ਨਾਮਵਰ ਜਥੇ ਨੇ। ਅਤੇ ਬਾਕੀ ਇਹ ਆ ਕਿ ਕਿਸੇ ਨਾਲ ਵਿਤਕਰਾ ਵੀ ਨਹੀਂ ਰੱਖਿਆ, ਜਿਸ ਜਥੇ ਨੇ ਵੀ ਕਿਹਾ ਪੱਲਿਓਂ ਪੈਸੇ ਲਾ ਕੇ ਵੀ ਉਹਦਾ ਜਿਹੜਾ ਵਾ ਰਿਕਾਰਡਿੰਗ ਕਰਾ ਕੇ ਉਹਨੂੰ ਰੋਟੀ ਵਿੱਚ ਪਾਇਆ। ਅਤੇ ਜਿੱਥੇ ਮੈਂ ਸਮਝਦਾ ਕਿ ਮੈਂ ਜੇ ਅੱਜ ਇਸ ਲੈਵਲ 'ਤੇ ਆਇਆ ਅਤੇ ਜਿੱਥੇ ਮੇਰੀ ਆਪਣੀ ਮਿਹਨਤ ਆ, ਵੀਰ ਸਰਬਜੀਤ ਸਿੰਘ ਸਾਬੀ ਦਾ ਬੜਾ ਵੱਡਾ ਯੋਗਦਾਨ ਹੈ ਮੈਨੂੰ ਇੱਥੋਂ ਤੱਕ ਲਿਆਉਣ ਲਈ, ਸੋ ਇਹਦਾ ਵੀ ਧੰਨਵਾਦ ਹੈ।
ਬਹੁਤ ਵਧੀਆ। ਹਾਂਜੀ ਖੈਹਰਾ ਸਾਹਿਬ।
ਦੇਖੋ ਜੀ, ਮੈਂ ਕੁਛ ਨਹੀਂ ਕਰਨ ਜੋਗਾ, ਜੋ ਕੁਛ ਕਰਾਉਂਦਾ ਉਹ ਆਪ ਕਰਾਉਂਦਾ ਵਾ, ਉਹ ਵਾਹਿਗੁਰੂ ਦੇ ਹੱਥ ਆ। ਇੱਕ ਲਗਨ ਲੱਗੀ ਹੋਈ ਆ ਕਵਿਸ਼ਰੀ ਦੀ, ਬਾਪੂ ਨੂੰ ਸੁਣਦੇ ਰਹੇ ਛੋਟੇ ਹੁੰਦੇ, ਉਸ ਤੋਂ ਬਾਅਦ ਵੈਬਸਾਈਟ ਬਣਾਈ, ਉਹਦੇ 'ਤੇ ਸਾਰੀਆਂ ਪਾਈਆਂ, ਫਿਰ ਆਪਣਾ ਕੰਪਨੀ ਸ਼ੁਰੂ ਕੀਤੀ, ਪਹਿਲਾਂ ਢਾਡੀ ਕਵਿਸ਼ਰ ਸ਼ੁਰੂ ਕੀਤੀ, ਫਿਰ ਉਸ ਨੂੰ ਬਦਲ ਕੇ ਲੋਕ ਰੰਗ 'ਤੇ ਲੈ ਆਂਦਾ।
ਹੂੰ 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 ਹੂੰ
ਲੋਕ ਰੰਗ ਆਡੀਓ ਦੇ ਨਾਂ 'ਤੇ ਆਪਾਂ ਨਾ YouTube 'ਤੇ ਚੈਨਲ ਵੀ ਚੱਲਦਾ ਆ, ਜਿਹਦੇ 'ਤੇ ਆਪਾਂ ਬਾਪੂ ਦੀ ਕਵਿਸ਼ਰੀ, ਗੁਰਮੁਖ ਸੌਂ, ਇਹਨਾਂ ਦੇ ਪ੍ਰਸੰਗ, ਫਿਰ ਦਲਵੀਰ ਸਿੰਘ ਜੌਹਰ ਸਿੰਘ ਜਿੱਦਾਂ ਵੀਰ ਨੇ ਦੱਸਿਆ, ਨਿਊ ਚੰਡੀਗੜ੍ਹ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਉਹਨਾਂ ਦੇ, ਅਤੇ ਨਿਰਮਲ ਸੌਰੀ
ਹੂੰ ਹੂੰ
ਗੁਰਸੇਵਕ ਸਿੰਘ।
ਗੁਰਦੇਵ ਸਿੰਘ ਪੱਧਰੀ, ਨਿਰ ਨੂਰਪੁਰੀ ਸਾਹਿਬ ਜਾਂ ਹੋਰ ਵੀ ਕਾਫੀ ਜਥੇ ਆ ਜਿਨ੍ਹਾਂ ਦਾ ਕੇਵਲ ਸਿੰਘ ਮਹਿਤੇ ਹੋਣੀ, ਉਹਨਾਂ ਦੇ ਪ੍ਰਸੰਗ ਗੀਤ ਕਾਫੀ ਆਪਾਂ ਰਿਕਾਰਡ ਕੀਤੇ ਆ।
ਠੀਕ,
ਹੁਣ ਵੀ ਚੱਲ ਰਹੀ ਆ ਗੱਲ, ਸ਼ਾਇਦ ਆਉਣ ਵਾਲੇ ਸਮੇਂ ਵਿੱਚ ਹੋਰ ਕਰੀਏ।
ਬਹੁਤ ਵਧੀਆ। ਸਾਨੂੰ ਵੀ ਸੱਦ ਲਿਓ ਕਦੇ।
ਹਾਂਜੀ, ਬਿਲਕੁਲ ਜੀ,
ਹਾਂ, ਸਿਖਾ ਦਿਓ ਸਾਨੂੰ ਵੀ ਗਾਉਣਾ। ਵੈਸੇ ਮੈਂ ਗਾ ਤਾਂ ਲੈਂਦਾ, ਮੇਰੇ ਉਹ ਜਿਹੜੇ ਸਾਜੀ ਆ ਨਾ, ਉਹ ਛੁੱਟੀਆਂ 'ਤੇ ਗਏ ਵੇ ਆ, ਸੋ ਉਹ ਤੋਂ ਬਿਨਾਂ ਮੈਂ ਘੱਟ ਗਾਉਣਾ।
ਜ਼ਰੂਰ। ਹਾਂਜੀ, ਠੀਕ ਹੈ ਜੀ।
ਹਾਂ, ਬਹੁਤ ਵਧੀਆ, ਚੰਗਾ ਲੱਗਿਆ ਖੈਹਰਾ ਸਾਹਿਬ ਤੇ ਅੰਮ੍ਰਿਤਪਾਲ ਜੀ।
ਧੰਨਵਾਦ ਜੀ ਬਹੁਤ ਬਹੁਤ।
ਫੇਰ ਫੇਰ ਕਿਤੇ ਆਪਾਂ ਮੁਲਾਕਾਤ ਕਰਾਂਗੇ ਜ਼ਰੂਰ, ਤੇ ਫੇਰ ਆਪਾਂ ਜਿਹੜੀ ਅਗਲੀ ਮੁਲਾਕਾਤ ਕਰਾਂਗੇ ਨਾ, ਉਹਦੇ 'ਚ ਇੰਟਰੋਡਕਸ਼ਨ ਤਾਂ ਹੋ ਗਈ ਆਪਣੀ,
ਠੀਕ ਹੈ ਜੀ, ਜ਼ਰੂਰ।
ਹਾਂਜੀ।
ਉਹ ਆਪਾਂ ਸ਼ੁਰੂ ਹੀ ਉੱਥੋਂ ਕਰਾਂਗੇ ਜਿਹੜੀਆਂ ਬਹੁਤ ਵਧੀਆ ਵਧੀਆ ਤੁਹਾਡੀਆਂ ਕਵਿਸ਼ਰੀਆਂ ਪੰਜ ਚਾਰ ਸੋ ਪੰਦਰਾਂ ਵੀਹ ਮਿੰਟ 'ਚ ਆਪਾਂ ਉਹ ਫੇਰ ਛੇਤੀ ਕਰਾਂਗੇ ਕਿਤੇ ਪ੍ਰੋਗਰਾਮ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ ਦੋਸਤੋ।